ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸਬਰ ਦੇ ਭਰੇ ਹੋਏ ਕਿਸਾਨ ਮਿੱਠੂ ਸਿੰਘ ਦੀ, ਜਿਨ੍ਹਾਂ ਨੇ ਮਸ਼ੀਨਰੀ ਯੁੱਗ ਦੇ ਹੁੰਦਿਆਂ ਹੋਇਆਂ ਵੀ ਬਲਦਾਂ ਨਾਲ ਖੇਤੀ ਕਰਕੇ ਆਪਦੀ ਜੱਦੀ ਜ਼ਮੀਨ ਤੋਂ 6 ਗੁਣਾ ਜ਼ਿਆਦਾ ਜ਼ਮੀਨ ਬਣਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਫਜ਼ੂਲ ਖਰਚਿਆਂ ਨੂੰ ਨੱਥ ਪਾ ਕੇ ਹੀ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕਦਾ। ਸਾਨੂੰ ਸਾਰਿਆਂ ਨੂੰ ਇਹੋ ਜਿਹੇ ਕਿਸਾਨਾਂ ਤੋਂ ਸੇਧ ਲੈਣ ਦੀ ਲੋੜ ਹੈ। ਉਹ ਜਿਵੇਂ ਕਹਿੰਦੇ ਹੁੰਦੇ ਆ, ਬੁਰੀ ਗੱਲ ਹੈ ਕਿ ਸਮਾਂ ਨਹੀਂ ਹੈ, ਚੰਗੀ ਗੱਲ ਹੈ ਕਿ ਸਮਾਂ ਅਜੇ ਬਾਕੀ ਹੈ।
ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਕਿਹੜਾ ਜੀ ਤੁਹਾਡਾ, ਕੀ ਨਾਂ ਜੀ?
ਮੇਰਾ ਨਾਮ ਹੈ ਜੀ ਮਿੱਠੂ ਸਿੰਘ।
ਅੱਛਾ ਜੀ, ਗੱਡੇ ਵਾਲੇ ਵੱਜਦੇ ਹੋ ਜੀ ਤੁਸੀਂ?
ਗੱਡੇ ਵਾਲਾ। ਗੱਡੇ ਵਾਲੇ ਬਾਈ ਜੀ।
ਪਿੰਡ ਜੀ?
ਪਿੰਡ ਆ ਮੰਡੀ ਕਲਾਂ।
ਅੱਛਾ। ਤੇ ਹੁਣ ਤੱਕ ਤੁਸੀਂ ਮਤਲਬ ਦੱਸਦੇ ਆ ਜੀ ਵੀ ਬਲਦਾਂ ਨਾਲ ਹੀ ਤੁਸੀਂ ਕਰਦੇ ਰਹੇ ਖੇਤੀ?
ਹਾਂ, ਬਲਦਾਂ ਨਾਲ ਹੀ ਕੰਮ ਕਰਦੇ ਰਹੇ।
ਤੁਸੀਂ ਪਹਿਲਾਂ ਬਲਦਾਂ ਕਰਕੇ ਹੁਣ ਤੁਸੀਂ ਦੋ ਟਰੈਕਟਰ ਲੈ ਲਏ ਜੀ।
ਹਾਂ, ਹੁਣ ਮਗਰੋਂ ਫਿਰ ਅਸੀਂ ਬੁੜੇ ਹੋ ਗਏ, ਜਵਾਕਾਂ ਦੀ ਮਾਰਫਤ ਹੋ ਗਈ, ਚਲੋ ਮਹਾਰਾਜ ਨੇ ਪਹੁੰਚ ਦੇਤੀ ਫਿਰ।
ਠੀਕ ਹੈ ਜੀ, ਹੁਣ ਤੁਸੀਂ ਟਰੈਕਟਰਾਂ ਤੇ ਕਰਨ ਲੱਗ ਗਏ।
ਲੱਗੇ।
ਤੇ ਜਿਵੇਂ ਅੱਗੇ ਬਲਦ ਹੁੰਦੇ ਸੀਗੇ ਜੀ, ਬਲਦਾਂ ਦਾ ਮਤਲਬ ਤੁਹਾਡਾ ਕਿਵੇਂ ਰਿਹਾ ਜੀ, ਤੁਸੀਂ ਉਹਨਾਂ ਨੂੰ
ਬਲਦਾਂ ਦੀ ਅਸੀਂ ਉਹ ਖੇਤੀ ਚੋਂ, ਮੈਂ ਦੋ ਮੰਡੀਆਂ ਚੋਂ ਟਰੈਕਟਰ ਲੈਣ ਗਿਆ, ਮੋੜ ਲਿਆਇਆ ਸੀ ਵੀ ਮੈਨੂੰ ਬਲਦਾਂ ਨਾਲ ਕੰਮ ਹੋਰ ਕਰਨ ਦੇ।
ਹਾਂਜੀ। ਅੱਛਾ ਅੱਛਾ, ਕਿੰਨਾ ਕੁ ਸਮੇਂ ਦੀ ਗੱਲ ਹੈ ਜੀ ਇਹ?
ਇਹ ਸਮੇਂ ਤਾਂ ਹੁਣ ਇਹ ਹਿਸਾਬ ਨੂੰ ਤਾਂ
10 ਸਾਲ ਹੋ ਗਏ ਜੀ?
10, 10, 15 ਸਾਲ ਹੋ ਗਏ।
ਅੱਛਾ, 15 ਕੁ ਸਾਲ ਹੋ ਗਏ ਪਹਿਲਾਂ ਜੀ।
ਹਾਂ, 15 ਸਾਲ ਹੋ ਗਏ। 15 ਸਾਲ ਤੋਂ ਬਾਅਦ ਕੰਮ ਕਰਦੇ ਰਹੇ ਹਾਂ, ਹੁਣ ਨਹੀਂ ਕੰਮ ਹੁੰਦਾ।
ਠੀਕ ਹੈ। ਤੁਸੀਂ ਅੱਛਾ ਮੰਡੀ 'ਚ ਤੁਸੀਂ ਟਰੈਕਟਰ ਲੈਣਗੇ, ਉੱਥੋਂ ਮੋੜ ਲਿਆਉਂਦੇ ਸੀਗੇ ਤੇ?
ਮੈਂ ਮੋੜ ਲਿਆਇਆ ਦੋ ਵਾਰਾਂ, ਉਹ ਨਛੱਤਰ ਸੀ ਆਪਣੇ।
ਹਾਂਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਕੰਮ ਕਰਨ ਦੇ, ਤੂੰ ਠੇਸ ਮਾਰ ਦਿਆ ਕਰ, ਤੇਰੇ ਤੈਂ ਲੈ ਕੇ ਦੇਣਾ, ਹਜੇ ਮੈਨੂੰ ਹੋਰ ਕਰਨ ਦੇ।
ਹੂੰ। ਅੱਛਾ, ਬਲਦਾਂ ਨਾਲ ਤੁਹਾਡਾ ਮੋਹ ਸੀਗਾ ਬਾਹਲਾ ਹੀ।
ਮੋਹ ਸੀਗਾ।
ਅੱਛਾ ਜੀ, ਤੇ ਕਿੰਨਾ ਕਿੰਨਾ ਤੁਸੀਂ ਵਾਹਣ ਇਕੱਲੇ ਬਲਦਾਂ ਨਾਲ ਹੀ ਕਰ ਦਿੰਦੇ ਸੀ?
ਬਲਦਾਂ ਨਾਲ ਅਸੀਂ 20-22 ਕਿੱਲੇ ਵਾਹਣ ਤੇ ਕਰਦੇ।
ਅੱਛਾ, ਲੋਕਾਂ ਕੋਲੇ ਸਾਰਿਆਂ ਕੋਲ ਟਰੈਕਟਰ ਸੀ ਉਦੋਂ?
ਹਾਂ, ਟਰੈਕਟਰ ਸੀ ਤੇ ਜਦੋਂ ਸਾਨੂੰ ਜ਼ਰੂਰਤ ਪੈਂਦੀ, ਬਲਦਾਂ ਤੋਂ ਕੰਮ ਚੜ੍ਹ ਜਾਂਦਾ, ਉਦੋਂ ਅਸੀਂ ਫਿਰ ਵਿੱਚ ਦੀ ਟਰੈਕਟਰ ਤੋਂ ਕਿਰਾਏ ਤੇ ਕਰਾ ਲੈਂਦੇ।
ਹੂੰ। ਹਾਂਜੀ। ਅੱਛਾ, ਠੀਕ ਹੈ ਜੀ। ਤੇ ਨਹੀਂ ਤੁਸੀਂ ਜਿਵੇਂ ਦੱਸਦੇ ਆ ਜੀ, ਤੁਸੀਂ ਖੜਦੇ ਵੀ ਨਹੀਂ ਸੀਗੇ ਜੀ ਮਤਲਬ?
ਨਾ ਨਾ ਨਾ, ਖੜਨ ਵਾਲਾ ਹਲ, ਜਿਹੜਾ ਹਲ ਦਾ ਕੰਮ ਹੁੰਦਾ ਉਹ ਖੜਨ ਵਾਲਾ ਨਹੀਂ ਹੁੰਦਾ।
ਠੀਕ ਹੈ ਜੀ। ਤੇ ਹਾਲੀ ਨੂੰ ਜਦੋਂ ਤੁਸੀਂ ਕਰਦੇ ਜੀ, ਮਤਲਬ ਜੇ ਕੋਈ ਆ ਜਾਂਦਾ ਕੰਮ ਕੋਲੇ ਬੰਦਾ ਜੀ?
ਨਾ ਉਹਨੂੰ ਪੁੱਛਣਾ ਵੀ ਜੇ ਤੂੰ ਐਂ ਦੱਸ ਬਈ ਕੋਈ ਕੰਮ ਐ, ਜੇ ਤੂੰ ਕਹਿਣਾ ਵੀ ਕੰਮ ਤਾਂ ਕੋਈ ਨਹੀਂ, ਫਿਰ ਉਹਨੂੰ ਕਹਿਣਾ ਵੀ ਹੁਣ ਮੇਰੇ ਕੋਲ ਯਾਰ ਫਿਰ ਖੜਨ ਵਾਲਾ ਟਾਈਮ ਹੈ ਹੀ ਨਹੀਂ ਗਾ।
ਹੂੰ। ਠੀਕ ਹੈ ਜੀ। ਤੇ ਨਹੀਂ।
ਊਂ ਬਲਦਾਂ ਨਾਲ ਜਿਹੜਾ ਕੰਮ ਕਰਦੇ, ਬਲਦਾਂ ਨੂੰ ਰੋਕਦੇ ਆਪ ਵੀ, ਪਿਸ਼ਾਬ ਕੱਲਾ ਵੀ ਕਰਾਉਂਦੇ ਖੜ ਕੇ, ਚਾਹ ਪਾਣੀ ਵੀ ਪੀਂਦੇ 10 ਮਿੰਟ ਲਾ ਕੇ ਆਮਣਾ ਚੈਂਡ 'ਚ।
ਹੂੰ। ਹੂੰ। ਠੀਕ ਹੈ ਜੀ। ਹੂੰ।
ਹਾਂ, ਕੋਈ ਐ ਨਹੀਂ ਸੀਗਾ।
ਠੀਕ ਹੈ, ਪਰ ਉਹ
ਦੁਪਹਿਰੇ ਕੱਖ ਵੀ ਚਾਰਦੇ ਉਹਨਾਂ ਨੂੰ ਪੂਰੇ।
ਅੱਛਾ, ਜਦੋਂ ਤੁਸੀਂ ਹਲ ਵਾਹੁੰਦੇ ਫਿਰ ਬਲਦ ਦੇਖ ਕੇ ਖੜ ਜਾਂਦੇ ਵੀ ਬੰਦੇ ਨੂੰ ਨਹੀਂ?
ਉਹ ਬੰਦੇ ਨੂੰ ਆਏ, ਜੇ ਹੁਣ ਇੱਥੇ ਤੁਸੀਂ ਮੇਰੇ ਕੋਲੇ ਆ ਗਏ, ਹੁਣ ਤੁਸੀਂ ਆ ਗਏ, ਉਦੋਂ ਬਾਅਦ ਇੱਕ ਹੋਰ ਆ ਗਿਆ ਘੰਟੇ ਬਾਅਦ, ਫਿਰ ਉਹਨਾਂ ਨੂੰ ਉਹ ਜਿਵੇਂ ਕੋਈ ਚੀਜ਼ ਦਾ ਔੜਕਾ ਬਣ ਜੇ, ਉਹ ਬੰਦੇ ਨੂੰ ਦੇਖ ਕੇ ਫਿਰ ਆਪ ਹੀ ਰੁਕਣ ਲੱਗ ਜਾਂਦੇ ਨੇ।
ਹਾਂ। ਹੂੰ। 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 ਅੱਛਾ। ਹੂੰ। ਅੱਛਾ, ਫਿਰ ਉਹ ਮਤਲਬ ਆਦਤ ਬਣ ਜਾਂਦੀ ਹੈ ਬਲਦ ਨੂੰ।
ਹਾਂ, ਆਦਤ ਬਣ ਜਾਂਦੀ ਹੈ।
ਤੁਸੀਂ ਚਾਹੁੰਦੇ ਨਹੀਂ ਸੀ ਐ ਹਨਾ?
ਅਸੀਂ ਇਹ ਚਾਹੁੰਦੇ ਨਹੀਂ ਸੀ, ਅਸੀਂ ਚਾਹਾਂ ਵੀ ਵਿਗੜਨਾ ਵੀ ਹਲ ਹਲ ਦਾ ਕੰਮ ਇਹ ਹੁੰਦਾ, ਜੇ ਹਲ ਵਾਲਾ ਬੰਦਾ ਜਾਂ ਗੱਲਾਂ ਮਾਰਨ ਲੱਗ ਗਿਆ ਕਿਸੇ ਨਾਲ ਜਾਂ ਖੜ ਗਿਆ, ਫਿਰ ਉਹ ਕੰਮ ਨਹੀਂ ਹੁੰਦਾ।
ਠੀਕ ਹੈ, ਵੀ ਕੰਮ 'ਚ ਵਿਘਨ ਨਾ ਪਵੇ ਆਪਣੇ। ਹੂੰ। ਠੀਕ ਹੈ ਜੀ।
ਤੇ ਕੰਮ ਉਰੇ ਉਰੇ ਨਾ ਹੁਣ ਜ਼ਮੀਨ ਵਾਹੁਣੀ ਜਾਂ ਉਰੇ ਉਰੇ ਨਾ ਤਰਪਾਲੀ ਲਾਉਣੀ, ਫਿਰ ਉਹ ਤਾਂ ਫਿਰ ਗੱਲਾਂ 'ਚ ਹੀ ਲੰਘ ਜੂਗਾ ਟਾਈਮ।
ਹੂੰ, ਇਹ ਤਾਂ ਗੱਲ ਹੈ। ਤੇ ਤੁਹਾਨੂੰ ਹੁਣ ਵਾਲਾ ਚੰਗਾ ਲੱਗਦਾ ਸਮਾਂ ਕਿ ਪਹਿਲਾਂ ਵਾਲਾ ਚੰਗਾ?
ਸਾਨੂੰ ਤਾਂ ਪਿਛਲਾ ਹੀ ਚੰਗਾ ਲੱਗਦਾ ਜਿਹੜਾ ਅਸੀਂ ਕਰਿਆ ਹੈਗਾ।
ਅੱਛਾ, ਉਹੀ ਚੰਗਾ ਲੱਗਦਾ ਜੀ ਤੁਹਾਨੂੰ।
ਉਹਦੇ ਵਿੱਚ ਇੱਕ ਤਾਂ ਚਿੰਤਾ ਨਹੀਂ ਸੀ, ਕੋਈ ਚਿੰਤਾ ਨਹੀਂ ਸੀ।
ਚਿੰਤਾ ਨਹੀਂ ਸੀ ਕੋਈ। ਠੀਕ। ਅੱਛਾ।
ਦੁਪਹਿਰੇ ਜੇ ਆਰਾਮਦਾਰੀ ਕਰਨ ਦੇ ਕਰ ਇਹ ਨਹੀਂ ਸੀ ਵੀ ਸਾਰਾ ਦਿਨ ਹੀ, ਦੁਪਹਿਰੇ ਜੇ 1 ਵਜੇ ਛੱਡ ਤੇ ਜਾਂ 12 ਵਜੇ, ਫਿਰ ਘੰਟਾ ਡੂਢ ਘੰਟਾ ਵਿੱਚ ਦੀ ਇਹ ਵੀ ਨਹੀਂ ਸੀ ਵੀ ਘੰਟਾ ਸੌਂ ਲਏ ਜਾਂ ਦੁਪਹਿਰੇ ਜਾਂ ਪੈ ਗਏ ਅਮਨਾ ਚੈਨ 'ਚ ਚਾਹ ਪਾਣੀ ਪੀ ਕੇ, ਜਦੋਂ ਕੰਮ ਤੇ ਲੱਗੇ ਫੇਰ ਨਹੀਂ ਸੀ ਰੁਕਣਾ।
ਹੂੰ। ਹੂੰ। ਅੱਛਾ, ਠੀਕ। ਤੁਹਾਨੂੰ ਉਹ ਪੁਰਾਣੇ ਸਮੇਂ ਦਾ ਮੋਹ ਆਉਂਦਾ ਹੁਣ ਪੂਰਾ?
ਉਹ ਮੋਹ ਆਉਂਦਾ ਹੀ ਹੈ। ਹਾਂ, ਤਾਂਹੀਓ ਤਾਂ ਹੁਣ ਆਹ ਨਰਮਾ ਫੇਰ ਐਤਕੀ ਬਚਾਇਆਗਾ, ਨਹੀਂ ਹੁਣ ਤੂੰ ਲਾ ਲੈ ਵੀ
ਅੱਛਾ, ਨਹੀਂ ਛੱਡ ਦੇਣਾ ਸੀਗਾ।
ਛੱਡ ਦੇਣਾ। ਅਸੀਂ ਕਿਹਾ ਵੀ ਜਿੰਨਾ ਚਿਰ ਅਸੀਂ ਬੈਠੇ ਹਾਂ ਓਨਾ ਚਿਰ ਅਸੀਂ ਛੱਡਣ ਤਾਂ ਦਿੰਦੇ ਨਹੀਂ ਗੇ, ਚਾਹੇ ਹੋਵੇ ਨਰਮੇ ਨਹੀਂ ਪੈਣ ਦਾ ਸੀ, ਨਰਮੇ ਦੀ ਕੀਤੀ।
ਅੱਛਾ, ਨਰਮੇ ਨਹੀਂ ਤੁਹਾਡੇ ਪੈਰ ਲਾਏ ਹੈ। ਠੀਕ ਹੈ। ਠੀਕ ਹੈ। ਤੇ ਹੋਰ ਕੀ ਤੁਸੀਂ ਪੁਰਾਣੇ ਸਮਿਆਂ ਬਾਰੇ ਦੱਸਣਾ ਚਾਹੁੰਦੇ ਹੋ ਵੀ ਤੁਹਾਨੂੰ ਉਹ ਚੰਗੀਆਂ ਲੱਗਦੀਆਂ ਸੀ ਚੀਜ਼ਾਂ ਜਾਂ?
ਪੁਰਾਣੇ ਤਾਂ ਬਸ ਇਹੀ ਹੈ ਵੀ ਕੰਮ ਹੀ ਚੰਗੇ ਲੱਗਦੇ ਹੁੰਦੇ ਉਦੋਂ ਬੰਦੇ, ਉਸ ਟਾਈਮ ਦੇ ਵਿੱਚ ਜਿਹੜੇ ਬੰਦੇ ਹੁੰਦੇ ਉਹ ਕਿਸੇ ਬਿਮਾਰੀ ਵੀ ਘੱਟ ਲੱਗਦੀ ਕੰਮ ਕਾਰ ਵਾਲੇ ਬੰਦਿਆਂ ਨੂੰ, ਤੇ ਬਾਕੀ ਦੀ ਚਿੰਤਾ ਵੀ ਘੱਟ ਹੁੰਦੀ।
ਹੂੰ। ਕੰਮ ਕਾਰ ਵਾਲਿਆਂ ਨੂੰ, ਠੀਕ ਹੈ। ਵੱਡੀ ਗੱਲ ਚਿੰਤਾ ਦੀ ਹੈਗੀ ਵੀ ਅੱਗੇ ਹੁਣ।
ਹੁਣ ਮੈਂ ਰਾਮਪੁਰੇ ਜਾਂਦਾ, ਮੈਂ ਜੇ ਕਿਤੇ ਮੈਂ ਸਮਾਨ ਲਿਆਉਣਾ, ਮੈਂ 12 ਵਜੇ ਜਾਂ ਉਦੋਂ ਇੱਕ ਘੰਟਾ ਬਲਦ ਪਹਿਲਾਂ ਛੱਡ ਦਿੰਦਾ।
ਅੱਛਾ ਜੀ।
ਮੈਂ 1 ਵਜੇ ਨੂੰ ਸਮਾਨ ਆਪਦਾ ਸਾਈਕਲ ਤੇ ਲੈ ਕੇ ਮੁੜ ਆਉਂਦਾ,
ਹੂੰ। ਅੱਛਾ, ਜਾਂਦੇ ਸਾਈਕਲ ਤੇ ਜੀ।
ਜਾਂਦੇ ਸਾਈਕਲ ਤੇ,
ਠੀਕ ਹੈ ਜੀ। ਚਲੋ, ਧੰਨਵਾਦ ਜੀ।
ਖੇਤੋਂ ਹੀ ਜਾਣਾ, ਖੇਤੋਂ ਹੀ ਆਉਣਾ।
ਅੱਛਾ, ਘਰੇ ਨਹੀਂ ਜਾਣਾ ਸੀ ਘਰੇ?
ਤੇ ਆਪ ਹੈ ਨਾ ਉਹ ਸਮਾਨ ਆਪਦਾ ਲਿਆ ਕੇ ਗੱਡੇ 'ਚ ਟੰਗ ਦੇਣਾ, ਉਹ ਆ ਕੇ ਘਰੇ ਲਾ ਦੇਣਾ।
ਅੱਛਾ, ਠੀਕ।
ਬਸ
ਤੁਹਾਨੂੰ ਪਿੰਡ 'ਚ ਗੱਡੇ ਵਾਲੇ ਕੋ ਕਹਿੰਦੇ ਆ ਜੀ ਫਿਰ?
ਇਹ ਗੱਡਾ ਫਿਰ ਹੁਣ ਤੱਕ ਸਾਡੇ ਕੋਲ ਹੀ ਰਿਹਾ, ਹਜੇ ਵੀ ਖੜਾ ਹੈ, ਉਹ ਜਿਵੇਂ ਖੜਾ ਗੱਡਾ ਤਿਆਰ ਹੈ।
ਅੱਛਾ, ਹਜੇ ਵੀ ਰੱਖੀ ਬੈਠੇ ਜੀ। ਠੀਕ ਹੈ ਜੀ।
ਜੇ ਅੱਜ ਬਲਦ ਲਿਆਈਏ ਆਪਾਂ, ਅੱਜ ਤੜਕੇ ਉਹਨੂੰ ਬਾਹਰ ਕੱਢ ਕੇ ਤੜਕੇ ਜੋੜ ਦਿਆਂਗੇ।
ਹੂੰ। ਹੂੰ। ਠੀਕ ਹੈ। ਤੁਹਾਨੂੰ ਔੜਕਾ ਜਿਹਾ ਆਉਂਦਾ ਵੀ ਹੁਣ ਵੀ ਮੈਂ ਕਿਤੇ ਬਲਦ ਜੋੜਾਂ ਜੀ ਜਾਂ ਐ ਜੀ?
ਔੜਕਾ ਤਾਂ ਹੁਣ ਆਉਂਦਾ, ਜੇ ਕੋਈ ਨਾਲ ਮੁੰਡਾ ਕਾ ਐ ਹੋਵੇ ਆਖੇ ਲੱਗਣ ਵਾਲਾ ਕੰਮ ਵਾਲਾ, ਵੀ ਤੂੰ ਉਹਨੂੰ ਦੱਸੀਏ ਵਿੱਚ ਦੀ ਵੀ ਇਹ ਲੋਟ ਤੇ ਜੋੜ ਯਾਰ ਇਹਨਾਂ ਨੂੰ, ਹੈਂ ਵਿੱਚ ਦੀ ਜੇ ਕੋਈ ਜਿਵੇਂ ਹੋਣਾ ਮੈਂ ਚਾਹ ਪੀ ਲਈ, ਚਾਹ ਪੀ ਕੇ ਸਰੀਰ ਮਾੜਾ ਜਿਹਾ ਕਾਇਮ ਹੋ ਜਾਂਦਾ ਵੀ ਜੇ ਕੋਈ ਰਾਹਲ ਕੱਢਣੀ ਹੈ ਜਾਂ ਕੋਈ ਹੋਰ ਹੈ ਵੀ ਉਹ ਮੈਂ ਕੱਢ ਸਕਦਾ, ਕੱਢ ਸਕਦਾ ਮੈਂ ਬਲਦਾਂ ਦੇ ਮਗਰ।
ਹੂੰ, ਠੀਕ। ਹੂੰ। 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 ਅੱਛਾ, ਹਜੇ ਵੀ ਕੱਢ ਸਕਦੇ ਹੋ? ਠੀਕ ਹੈ। ਹੁਣ ਤੁਹਾਨੂੰ ਔੜਕਾ ਜਿਹਾ ਆਉਂਦਾ ਵੀ ਮੈਂ ਕਿਤੇ ਜੇ ਥੋੜਾ ਤੰਦਰੁਸਤ ਜਾਂ ਹੋਵਾਂ ਜੀ?
ਹਾਂ, ਹੁਣ ਉਹ ਟਾਈਮ ਦੇ ਵਿੱਚ ਸਾਡੀ ਇਹ ਵੀ ਮੱਥੀ ਸੀ, ਅਸੀਂ ਆਖਿਆ ਵੀ ਆਪਾਂ ਗੱਡਾ ਫੇਰ ਵੀ ਤੋੜਨਾ ਜਾਣੇ, ਫੇਰ ਹੁਣ ਤੋੜਨ ਦੀ ਪਹੁੰਚ ਨਹੀਂ ਰਹੀ।
ਅੱਛਾ, ਤੋੜਨ ਦੀ ਪਹੁੰਚ ਨਹੀਂ ਰਹੀ।
ਹਾਂ, ਜੋ ਅਸੀਂ ਛੱਡਿਆ ਨਾ ਉਹਦਾ ਮੋਹ ਆਉਂਦਾ ਸੀ ਵੀ ਇਹਨੂੰ ਆਪਾਂ ਯਾਰ ਇਵੇਂ ਜਿਵੇਂ ਫੇਰ ਵੀ ਵਾਹੀਏ।
ਹੂੰ। ਜੇ ਕੋਈ ਹੁਣ ਸਿੱਖਣਾ ਚਾਹੇ ਸੋਥੋਂ, ਮਤਲਬ ਹਲ ਵਾਹੁਣ ਲਈ?
ਹਾਂ, ਸਿਖਾ ਸਕਦੇ ਹਾਂ।
ਅੱਛਾ, ਸਿਖਾ ਸਕਦੇ ਹੋ।
ਮੈਂ ਕੋਲੇ ਬਗੀਚਾ, ਹਾਂ, ਮੈਂ ਉਹਨੂੰ ਆਪੇ ਜੋੜ ਕੇ ਦਿਊਂ, ਮੈਂ ਉਹਨੂੰ ਜੋੜ ਕੇ ਦੱਸੂ ਬਸ ਵੀ ਇਸ ਲੋੜ ਤੇ ਇੱਥੇ ਆਏ ਰੱਖੇ, ਉਹਨੂੰ ਹਾਲੀ ਬਣਾ ਸਕਦਾ ਜਿਹੜਾ ਜੇ ਉਹ ਹਿੱਤ ਕਰੂਗਾ, ਹਿੱਤ ਨਾਲ।
ਅੱਛਾ ਜੀ। ਚੰਗਾ ਹਲ ਹੀ ਬਣਾ ਦਿਓਗੇ ਜੀ ਉਹਨੂੰ ਤੁਸੀਂ ਹਿੱਤ ਦੇ ਨਾਲ। ਠੀਕ ਹੈ।
ਉਹਨੂੰ ਉਹਦੇ ਕੋਈ ਖੜਪਾ ਖੜਪਾ ਲੱਗਣ ਤੋਂ ਵੀ ਐਂ ਦੱਸੂ ਵੀ ਸਿਰੇ ਤੇ ਆ ਕੇ ਇਹ ਚੱਕੀ ਦਾ ਨਹੀਂ ਹੁੰਦਾ, ਜਾਂ ਇਹਨੂੰ ਐ ਗਾਸੀ ਦਾ ਨਹੀਂ ਹੁੰਦਾ, ਹੈਂ ਵੀ ਜਾਂ ਇਸ ਤਰੀਕੇ ਤੇ।
ਠੀਕ ਹੈ ਜੀ। ਹੂੰ। ਹੂੰ। ਨਾਲ ਤੁਰ ਕੇ ਸਿਖਾਉਂਗੇ?
ਮੈਂ ਨਾਲ ਜਿਵੇਂ ਕੋਈ ਆਇਆ ਹੁਣ 10 ਮਿੰਟ ਇੱਥੇ ਹਾਂ ਲਾ ਕੇ ਉਹਨੂੰ ਦੱਸੂ ਵੀ ਆਹ ਬੱਤ ਤੇ ਰੱਖੀ।
ਠੀਕ ਹੈ ਜੀ। ਹੂੰ, ਠੀਕ ਹੈ, ਧੰਨਵਾਦ ਜੀ।
ਤੇ ਪਹਿਲਾਂ ਕਿੰਨੀ ਜ਼ਮੀਨ ਸੀਗੀ ਤੇ ਹੁਣ?
ਪਹਿਲਾਂ 21 ਕਨਾਲਾਂ ਸੀ।
ਅੱਛਾ ਜੀ, ਹੁਣ ਜੀ?
ਹੁਣ ਵਿੱਚੋਂ 21 ਕਨਾਲਾਂ ਪਾ ਕੇ 12 ਕਿੱਲੇ ਹੈ।
12 ਕਿੱਲੇ ਬਣ ਗਏ ਜੀ।
ਹਾਂ,
ਅੱਛਾ, ਤੁਸੀਂ ਇਹ ਸਾਰਾ ਮਤਲਬ ਹਲ ਵਾਹ ਕੇ ਕੀਤਾ ਜੀ?
ਹਲ ਵਾਹ ਕੇ ਵੀ ਕਰਿਆ ਉਦੋਂ ਬਾਅਦ, ਹੁਣ ਉਦੋਂ ਬਾਅਦ ਵੀ ਜਿਵੇਂ ਪੈਲੀ ਹੁਣ ਉਦੋਂ ਵੀ ਜੇ ਹੁਣ ਕਹਿ ਦਈਏ, ਹੁਣ ਪੈਲੀ ਬਹੁਤ ਹੁੰਦੀ ਹੈਗੀ।
ਹੂੰ। ਠੀਕ ਹੈ ਜੀ।
ਪੈਲੀ ਹੁਣ ਵੀ ਹੁੰਦੀ ਹੈ, ਕਿਉਂ ਹੁਣ ਉਦੋਂ ਫੇਰ ਵੱਡਾ ਹੋ ਗਿਆ, ਬੰਦੇ ਵੱਧ ਗਏ।
ਹੂੰ। ਠੀਕ ਹੈ ਜੀ।
ਹਾਂ ਜੀ, ਜਵਾਕ ਵੀ ਕੰਮ ਕਰਦੇ ਨੇ।
ਮਿਹਨਤ ਨਾਲ ਹੀ।
ਜੇ ਹੁਣ ਇਹ ਮੈਂ ਕਹਾਂ ਵੀ ਸਾਡੇ ਜਵਾਕ ਜੀ ਹੱਥ ਨਹੀਂ ਲਾਉਂਦੇ, ਪੂਰਾ ਡਿਊਟੀ ਨਿਭਾਉਂਦੇ ਨੇ, ਪੂਰੇ ਜੋ ਨਿਭਾਉਂਦੇ ਨੇ।
ਅੱਛਾ, ਪੂਰੇ ਜਵਾਕ। ਠੀਕ ਹੈ, 21 ਕਨਾਲਾਂ ਤੋਂ 12 ਕਿੱਲੇ ਜ਼ਮੀਨ ਕਰ ਲਈ।
ਹੁਣ ਸਾਡੇ ਕੋਲ 12 ਕਿੱਲੇ ਜ਼ਮੀਨ ਬਣ ਗਈ।
ਠੀਕ।